ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ। ਜਿਸ ਤਰ੍ਹਾਂ ਦੋਸਤੋ ਆਪਾਂ ਪਿਛਲੇ ਚੌਵੀ ਘੰਟੇ ਦੇ ਵਿੱਚ ਦੱਸਿਆ ਸੀਗਾ ਵੀ ਅਠਾਰਾਂ ਤਰੀਕ ਸ਼ਾਮ ਦੁਪਹਿਰ ਤੋਂ ਬਾਅਦ ਜਿਹੜਾ ਬੱਦਲ ਦੀ ਗਰਜ ਲਸ਼ਕ, ਤੇਜ਼ ਹਨੇਰੀ ਝੱਖੜ ਜਾਂ ਕਈ ਥਾਵਾਂ ਤੇ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਉਸੇ ਹਿਸਾਬ ਦੇ ਨਾਲ ਦੁਪਹਿਰ ਤੋਂ ਬਾਅਦ ਅਠਾਰਾਂ ਤਰੀਕ ਨੂੰ ਕਈ ਥਾਵਾਂ ਤੇ ਬੱਦਲ ਦੀ ਤੇਜ਼ ਗਰਜ ਲਸ਼ਕ, ਹਨੇਰੀ ਝੱਖੜ ਅਤੇ ਕਈ ਥਾਵਾਂ ਤੇ ਛਿੱਟੇ ਛਰਾਟੇ ਦੀਆਂ ਕਾਰਵਾਈਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਕੀ ਹਨੇਰੀ ਝੱਖੜ ਦਾ ਦੌਰ ਜਾਂ ਛਿੱਟੇ ਛਰਾਟੇ, ਗੜੇਮਾਰੀ, ਜਿਹੜਾ ਮੀਂਹ ਹਨੇਰੀ ਇਹਦਾ ਦੌਰ ਇਸੇ ਤਰ੍ਹਾਂ ਬਰਕਰਾਰ ਰਹੂਗਾ ਜਾਂ ਇਹਦੇ ਉੱਤੇ ਕੋਈ ਲਗਾਮ ਲੱਗੇਗੀ ਜਾਂ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਫਿਰ ਤੋਂ ਗਰਮ ਹੋਣਾ ਸ਼ੁਰੂ ਹੋਵੇਗਾ, ਇਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਦੋਸਤੋ ਤੁਸੀਂ ਦੇਖ ਸਕਦੇ ਹੋ ਪਿਕਚਰ ਦੇ ਵਿੱਚ, ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਸਵੇਰ ਤੋਂ ਹੀ ਤੇਜ਼ੀ ਦੇ ਨਾਲ ਚੱਲ ਰਹੀਆਂ, ਸਾਝਰੇ ਤੋਂ ਹੀ, ਤੇ ਉਸ ਤੋਂ ਬਾਅਦ ਹੌਲੀ ਹੌਲੀ ਹੋਰ ਜ਼ਿਆਦਾ ਸਪੀਡ ਦੇ ਨਾਲ ਜਿਹੜੀਆਂ ਪੂਰਬ ਦੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋਈਆਂ। ਤੇ ਇਸ ਵਕਤ ਜਿਹੜਾ ਸਿਸਟਮ ਆ ਉਹ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਤੇ ਬਣਿਆ ਹੋਇਆ ਤੇ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਤੇ ਪੰਜਾਬ ਦੇ ਭਾਗਾਂ ਤੇ ਬਣਿਆ ਹੋਇਆ। ਹੁਣ ਹਵਾਵਾਂ ਜਿਹੜੀਆਂ ਇਹਨੂੰ ਸਪੋਰਟ ਕਰ ਰਹੀਆਂ ਨੇ ਉਹ ਨੇ ਅਰਬ ਸਾਗਰ ਤੋਂ ਹਵਾਵਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉੱਪਰ ਨੂੰ ਉੱਠ ਰਹੀਆਂ ਨੇ ਗੁਜਰਾਤ ਦੀ ਤਰਫੋਂ, ਜਿਹੜੀਆਂ ਕਿ ਪੰਜਾਬ ਤੇ ਇਕੱਠੀਆਂ ਹੋ ਰਹੀਆਂ ਤੇ ਨਾਲ ਦੀ ਨਾਲ ਪਾਕਿਸਤਾਨ ਤੇ ਕਸ਼ਮੀਰ ਦੇ ਭਾਗਾਂ ਤੇ ਜਾ ਰਹੀਆਂ। ਤੇ ਦੂਸਰੇ ਪਾਸਿਓਂ ਪੂਰਬ ਦੀਆਂ ਹਵਾਵਾਂ ਜਿਹੜੀਆਂ ਪੂਰਬ ਵੱਲੀਓਂ ਕੋਲਕਾਤਾ ਦੀ ਤਰਫੋਂ ਹੌਲੀ ਹੌਲੀ ਹੁੰਦੇ ਹੋਏ ਆਪਣੇ ਉੱਤਰ ਪ੍ਰਦੇਸ਼ ਦੇ ਉੱਪਰ ਦੀ ਦਿੱਲੀ ਪੰਜਾਬ ਤੇ ਤੱਕ ਪਹੁੰਚ ਰਹੀਆਂ ਨੇ, ਜਿਹਦੇ ਨਾਲ ਨਮੀ ਆ ਜਿਹੜੀ ਉਹ ਇੱਥੇ ਇਕੱਠੀ ਹੋ ਰਹੀ ਆ ਭਰਪੂਰ ਮਾਤਰਾ ਦੇ ਵਿੱਚ ਤੇ ਇੱਥੇ ਗਰਮੈਸ਼ ਆ, ਗਰਮੈਸ਼ ਦੇ ਵਿੱਚ ਨਮੀ ਆ ਜਿਹੜੀ ਉਹ ਟਕਰਾ ਰਹੀ ਆ, ਜਿਹਦੇ ਕਰਕੇ ਬੱਦਲ ਆ ਜਿਹੜੇ ਉਹ ਗਰਜ ਲਸ਼ਕ ਵਾਲੇ ਬਣ ਰਹੇ ਆ, ਜੋ ਸਿੱਟੇ ਵਜੋਂ ਆਪਣੇ ਸਾਹਮਣੇ ਜਿਹੜਾ ਅਠਾਰਾਂ ਤਰੀਕ ਨੂੰ ਦੁਪਹਿਰ ਤੋਂ ਬਾਅਦ ਕਾਰਵਾਈਆਂ ਜਿਹੜੀਆਂ ਚੱਲ ਰਹੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਦੀ ਪੰਜਾਬ ਦੇ ਲਈ। ਜੇਕਰ ਆਪਾਂ ਆਉਣ ਵਾਲੇ ਚੌਵੀ ਘੰਟੇ ਦੀ ਗੱਲ ਕਰੀਏ ਤਾਂ ਅੱਜ ਰਾਤ ਨੂੰ, ਕੱਲ੍ਹ ਸਵੇਰੇ ਤੇ ਕੱਲ੍ਹ ਰਾਤ ਤੱਕ ਪੰਜਾਬ ਦੇ ਵਿੱਚ ਕਈ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਹਨੇਰੀ ਝੱਖੜ ਤੇ ਕਈ ਥਾਵਾਂ ਤੇ ਛਿੱਟੇ ਛਰਾਟੇ ਤੇ ਕਈ ਥਾਵਾਂ ਤੇ ਗੜੇਮਾਰੀ ਹੋਣ ਦੀ ਸੰਭਾਵਨਾ, ਜਿਹਦੇ ਵਿੱਚ ਉੱਤਰ ਪੱਛਮੀ ਭਾਗ ਆ ਜਿਹੜੇ ਉਹ ਸ਼ਾਮਲ ਹੋਣਗੇ, ਜਿਹੜੇ ਕਿ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਮੋਗਾ, ਨਕੋਦਰ, ਬਰਨਾਲਾ, ਇਸ ਤੋਂ ਬਿਨਾਂ ਮਲੇਰਕੋਟਲੇ ਦੇ ਕੁਝ ਭਾਗ ਤੇ ਰਾਏਕੋਟ, ਜਗਰਾਉਂ, ਇਹਨਾਂ ਏਰੀਆ ਤੱਕ ਜਾਂ ਬਠਿੰਡਾ, ਬਰਨਾਲਾ ਵੀ ਸ਼ਾਮਲ ਹੋ ਸਕਦਾ। ਇਹਨਾਂ ਏਰੀਆ ਤੱਕ ਗਰਜ ਚਮਕ ਦੇ ਨਾਲ ਤੇਜ਼ ਹਨੇਰੀ ਝੱਖੜ ਵੀ ਆਊਗਾ, ਕਈ ਥਾਵਾਂ ਤੇ ਛਰਾਟੇਦਾਰ ਮੀਂਹ ਵੀ ਪਊਗਾ ਤੇ ਕੁਝ ਥਾਵਾਂ ਤੇ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਆ, ਕਿਉਂਕਿ ਸਿਸਟਮ ਨੇ ਜਿਹੜਾ ਜ਼ੋਰ ਪਕੜਨਾ ਉਹ ਅੱਜ ਰਾਤ ਤੇ ਕੱਲ੍ਹ ਦਾ ਦਿਨ ਤੇ ਕੱਲ੍ਹ ਰਾਤ ਤੱਕ ਆ ਮੇਨਲੀ। ਉਸ ਤੋਂ ਬਾਅਦ ਸਿਸਟਮ ਆ ਜਿਹੜਾ ਉਹ ਜੰਮੂ ਕਸ਼ਮੀਰ ਦੇ ਭਾਗਾਂ ਤੱਕ ਸੀਮਿਤ ਰਹੂਗਾ। ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਇਹਨਾਂ 'ਚ ਤੇਜ਼ ਮੀਂਹ, ਬਰਫ਼ਬਾਰੀ ਤੇ ਕਈ ਥਾਵਾਂ ਤੇ ਗੜੇਮਾਰੀ, ਤੇਜ਼ ਹਨੇਰੀ ਝੱਖੜ ਜਿਹੜਾ ਆਉਣ ਦੀ ਸੰਭਾਵਨਾ ਜਿਹੜੀ ਬਣ ਰਹੀ ਆ। ਬਾਕੀ ਭਾਗਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਹਲਕੀ ਫੁਲਕੀ ਛੁੱਟ-ਪੁੱਟ ਕਾਰਵਾਈ ਹੋ ਸਕਦੀ ਆ। ਗੁਜਰਾਤ, ਮੱਧ ਪ੍ਰਦੇਸ਼ ਜਾਂ ਆਪਣੇ ਬਿਹਾਰ, ਛੱਤੀਸਗੜ੍ਹ, ਇਹਨਾਂ ਭਾਗਾਂ ਦੇ ਵਿੱਚ ਮੌਸਮ ਖੁਸ਼ਕ ਰਹੂਗਾ। ਦਿੱਲੀ, ਉੱਤਰੀ ਹਰਿਆਣਾ ਦੇ ਵੀ ਭਾਗ ਤੇ ਇਸ ਤੋਂ ਬਾਅਦ ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਤੇਜ਼ ਹਨੇਰੀ ਝੱਖੜ ਦੇ ਨਾਲ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਇਹ ਸੀਗਾ ਆਉਣ ਵਾਲੇ ਚੌਵੀ ਘੰਟੇ ਦਾ ਮੌਸਮ। ਕਿਸਾਨਾਂ ਬਾਰੇ ਇਹ ਸੁਝਾਅ ਬਈ ਮਤਲਬ ਜਿਸ ਤਰ੍ਹਾਂ ਇਹ ਹਨੇਰੀ ਝੱਖੜ ਦਾ ਦੌਰ ਚੱਲ ਰਿਹਾ, ਕਣਕਾਂ ਜਿਹੜੀਆਂ ਖੜ੍ਹੀਆਂ ਉਹ ਹਲੇ ਖੜ੍ਹੀਆਂ ਰਹਿਣ ਦਿੱਤੀਆਂ ਜਾਣ, ਕਿਉਂਕਿ ਮਤਲਬ ਹੁਣ ਆਪਾਂ ਕੁਦਰਤ ਦੇ ਤਾਂ ਆਪਣੇ ਵੱਸ ਨਹੀਂ ਹੈ ਵੀ ਕੀ ਕਰ ਸਕਦੇ ਆ, ਪਰ ਫਿਰ ਵੀ ਆਪਾਂ ਪਰਮਾਤਮਾ ਨੂੰ ਅਰਦਾਸ ਕਰ ਸਕਦੇ ਹਾਂ ਬਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਜਿਹੜਾ ਉਹ ਬਚਾਵੇ ਸਾਨੂੰ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੇ ਹਾਲ ਦੀ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ, ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕੱਲ੍ਹ ਜਾਣੀ ਉੱਨੀ ਤਰੀਕ ਨੂੰ, ਉੱਨੀ ਤਰੀਕ ਨੂੰ ਵੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਪੰਜਾਬ, ਉੱਤਰੀ ਹਰਿਆਣਾ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਤੇਜ਼ ਆਂਧੀ ਤੂਫਾਨ ਜਾਣੀ ਹਨੇਰੀ ਝੱਖੜ ਆ ਸਕਦਾ। ਕਈ ਥਾਵਾਂ ਤੇ ਗਰਜ ਚਮਕ ਨਾਲ ਛਿੱਟੇ ਵੀ ਪੈਣਗੇ, ਕੁਝ ਥਾਵਾਂ ਤੇ ਗੜੇਮਾਰੀ ਵੀ ਹੋ ਸਕਦੀ ਆ। ਇਸ ਤੋਂ ਬਿਨਾਂ ਗੁਜ ਗੁਜਰਾਤ, ਰਾਜਸਥਾਨ ਦੇ ਭਾਗ ਹੋ ਗਏ, ਮੱਧ ਪ੍ਰਦੇਸ਼ ਹੋ ਗਿਆ, ਪੂਰਬੀ ਉੱਤਰ ਪ੍ਰਦੇਸ਼ ਹੋ ਗਿਆ, ਆਪਣੇ ਛੱਤੀਸਗੜ੍ਹ ਹੋ ਗਿਆ, ਇਹਨਾਂ ਭਾਗਾਂ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਬਿਹਾਰ, ਪੱਛਮੀ ਬੰਗਾਲ ਤੇ ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀਹ ਤਰੀਕ ਦੀ। ਵੀਹ ਤਰੀਕ ਨੂੰ ਵੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਇਹਨਾਂ ਤੇਜ਼ ਹਨੇਰੀ ਝੱਖੜ ਤੇ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਹੋ ਸਕਦਾ। ਕੁਝ ਉੱਤਰੀ ਭਾਗਾਂ ਦੇ ਵਿੱਚ ਜਿਹੜੇ ਕਿ ਪਹਾੜਾਂ ਦੇ ਨਾਲ ਲੱਗਦੇ ਆ, ਉੱਥੇ ਹਨੇਰੀ ਝੱਖੜ ਦੇ ਨਾਲ ਗਰਜ ਚਮਕ ਨਾਲ ਛਿੱਟੇ ਪੈਣਗੇ। ਬਾਕੀ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਹੀ ਰਹੂਗਾ। ਜੇਕਰ ਗੱਲ ਕਰੀਏ ਆਪਾਂ ਇੱਕੀ ਤਰੀਕ ਦੀ, ਤਾਂ ਇੱਕੀ ਤਰੀਕ ਨੂੰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ 'ਚ ਵਰਖਾ ਦੀਆਂ ਗਤੀਵਿਧੀਆਂ ਬਰਫ਼ਬਾਰੀ ਦੀਆਂ ਜਾਰੀ ਰਹਿਣਗੀਆਂ। ਬਾਕੀ ਭਾਗਾਂ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਹੀ ਰਹੂਗਾ। ਸਮੁੱਚਾ ਪੰਜਾਬ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ। ਗੱਲ ਕਰੀਏ ਬਾਈ ਤਰੀਕ ਦੀ, ਬਾਈ ਤਰੀਕ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਉਸੇ ਤਰ੍ਹਾਂ ਸਰਗਰਮ ਰਹੂਗਾ, ਲੇਕਿਨ ਮੈਦਾਨੀ ਇਲਾਕਿਆਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਇਹਨਾਂ ਭਾਗਾਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਹੀ ਰਹੂਗਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਤੇਈ ਤਰੀਕ ਦੀ। ਤੇਈ ਤਰੀਕ ਨੂੰ ਨਾਰਥ ਈਸਟ ਇੰਡੀਆ ਦੇ ਵਿੱਚ ਜ਼ਬਰਦਸਤ ਵਰਖਾ ਹੋ ਸਕਦੀ ਆ, ਲੇਕਿਨ ਨਾਰਥ ਇੰਡੀਆ ਦੇ ਵਿੱਚ ਪਹਾੜੀ ਇਲਾਕੇ ਹੋ ਗਏ, ਮੈਦਾਨੀ ਇਲਾਕੇ, ਇਹਨਾਂ 'ਚ ਮੌਸਮ ਆਮ ਤੌਰ ਤੇ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। ਇਹ ਮੌਸਮ ਦਾ ਅਸਰ ਕੀ ਹੋਊਗਾ? ਪਹਾੜਾਂ ਤੇ ਬਰਫ਼ਬਾਰੀ ਤੇ ਹਨੇਰੀ ਝੱਖੜ ਤੇ ਮੀਂਹ ਦੇ ਨਾਲ ਮੈਦਾਨੀ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਗਰਮ ਚੱਲ ਰਿਹਾ, ਉਹਨੂੰ ਥੋੜ੍ਹੀ ਨਿਜਾਤ ਮਿਲੂਗੀ, ਟੈਂਪਰੇਚਰ ਆ ਜਿਹੜਾ ਘਟੂਗਾ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲਣ ਦੀ ਸੰਭਾਵਨਾ ਬਣ ਰਹੀ ਆ। ਚੌਵੀ ਤਰੀਕ ਨੂੰ ਆਮ ਤੌਰ ਤੇ ਸਮੁੱਚੇ ਨਾਰਥ ਇੰਡੀਆ, ਸੈਂਟਰ ਇੰਡੀਆ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ, ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਹੋ ਸਕਦੀ ਆ। ਇਹ ਸੀਗਾ ਆਉਣ ਵਾਲੇ ਚੌਵੀ ਘੰਟੇ ਦਾ, ਆਉਣ ਵਾਲੇ ਪੰਜ ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਜੋ ਦਿੱਤੀ ਜਾਣਕਾਰੀ ਆ ਉਹ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਓ ਕਿੱਥੇ ਹਨੇਰੀ ਝੱਖੜ ਆ ਜਿਹੜੀ ਆਈ ਆ ਜਾਂ ਗਰਜ ਚਮਕ ਨਾਲ ਕਿਤੇ ਛਿੱਟੇ ਛਰਾਟੇ ਪਏ ਆ, ਉਹ ਸਾਰੀ ਜਾਣਕਾਰੀ ਆ ਜਿਹੜੀ ਕਮੈਂਟਾਂ 'ਚ ਜ਼ਰੂਰ ਦਿਓ। ਸਤਿ ਸ੍ਰੀ ਅਕਾਲ ਜੀ।